ਕੀ ਹੋਇਆ ਫਿਰ, ਦਿੱਤਾ ਕਿਉਂ ਨਹੀਂ?
ਉਹਨਾਂ ਦਾ ਕਸੂਰ ਨਹੀਂ।
ਹਾਂ।
ਕਸੂਰ ਗੋਲਡੀ ਦਾ ਹੀ। ਉਹਨੇ ਕਿਰਨ ਨੂੰ ਮਨਾ ਕੀਤਾ। ਉਹਦੀ ਮਾਂ ਕਹਿੰਦੀ, ਮੈਂ ਐਸਾ ਵਿਆਹ ਕਰਨਾ ਸੀ ਕਿ ਲੋਕਾਂ ਨੇ ਇਹ ਵੇਖਣਾ ਸੀ ਕਿ ਵਿਆਹ ਕੀਤਾ ਮੈਂ ਆਪਣੀ ਧੀ ਦਾ।
ਅੱਛਾ, ਤੇ ਗੋਲਡੀ ਨੇ ਕਿਉਂ ਮਨਾ ਕੀਤਾ? ਦੱਸ।
ਮੈਨੂੰ ਕੀ ਪਤਾ ਹੁਣ। ਚੁੱਪ ਕਰ, ਹੌਲੀ ਬੋਲ, ਉਹਨੇ ਸੁਣ ਲਿਆ ਤਾਂ।
ਹਾਂ।
ਝਾਈ, ਇੱਕ ਕੰਮ ਕਰੀਏ ਆਪਾਂ ਨੂੰਹ ਸੱਸ ਰਲ ਕੇ। ਝਾਈ।
ਹਾਂ।
ਮੇਰੀ ਗੱਲ ਸੁਣ।
ਦੱਸ।
ਆਪਾਂ ਦੋਵੇਂ ਇੱਕ ਸਲਾਹ ਕਰੀਏ।
ਕੀ ਸਲਾਹ, ਦੱਸ ਤੇ ਸਹੀ।
ਝਾਈ, ਏਸੀ ਆਪਣੇ ਇੱਕੋ ਕਮਰੇ 'ਚ ਲੱਗਾ ਹੈ।
ਹਾਂ, ਉਹ ਜਿਹੜਾ ਠੰਡੀ ਹਵਾ ਵਾਲਾ?
ਆਹੋ, ਠੰਡੀ ਹਵਾ ਵਾਲਾ।
ਅੱਛਾ।
ਉਹ ਇੰਜ ਨਾ ਕਰੀਏ?
ਹਾਂ।
ਕੋਈ ਬਹਾਨਾ ਲਾ ਕੇ ਤੂੰ ਬਿਮਾਰ ਹੋ ਜਾ।
ਅੱਛਾ।
ਤੇ ਮੈਂ ਬਹਾਨੇ ਨਾਲ ਫਿਰ ਕਿਰਨ ਨੂੰ ਕਵਾਂਗੀ ਕਿ ਪੁੱਤ, ਆ ਤੇਰੀ ਦਾਦੀ ਨੂੰ ਗਰਮੀ ਬੜੀ ਲੱਗਦੀ ਆ, ਇਹ ਏਸੀ ਭਾਲਦੀ ਆ। ਹੈਂ, ਹੁਣ ਇੱਕੋ ਕਮਰੇ 'ਚ ਏਸੀ ਲੱਗਾ, ਉਹਦੇ 'ਚ ਪੁੱਤ ਤੂੰ ਸੋਏਂਗੀ ਕਿ ਤੇਰੀ ਦਾਦੀ ਸੌਂਗੀ ਕਿ ਮੈਂ ਸੋਵਾਂਗੀ?
ਸੋਵਾਂਗੀ, ਆਹੋ।
ਤੇ ਪੁੱਤ, ਇਹ ਗੱਲ ਤੂੰ ਗੋਲਡੀ ਨਾਲ ਨਾ ਕਰੀਂ।
ਆਹੋ।
ਇੰਜ ਕਰ।
ਆਪਣੀ ਮੰਮੀ ਨਾਲ ਕਰੇ।
ਹਾਂ।
ਆਪਣੀ ਮੰਮੀ ਨਾਲ ਗੱਲ ਕਰੇ।
ਤੇ ਤੂੰ ਹੁਣ ਨਾ ਗਰਮੀ 'ਚ ਜਾ ਡਿੱਗ। ਤੇ ਮੈਂ ਕਵਾਂਗੀ ਝਾਈ ਹੋ ਗਈ ਗਰਮੀ ਕਰਕੇ ਬਿਮਾਰ।
ਅੱਛਾ, ਚੱਲ ਠੀਕ ਹੈ। ਮੈਂ ਤੇ ਅੱਗੇ ਨਹੀਂ ਠੀਕ ਰਹਿੰਦੀ, ਕੀ ਕਰਾਂ, ਮੇਰਾ ਤੇ ਆਪਣਾ ਸਰੀਰ ਉਹੋ ਜਿਹਾ ਵਾ।
ਝਾਈ, ਸਰੀਰ ਤੇਰਾ ਗਰਮੀ ਕਰਕੇ ਹੀ ਹੋ।
ਆਹੋ, ਉਹੀ ਤੇ।
ਬਾਕੀ ਇੱਕ ਗੱਲ ਈ, ਆਪਾਂ ਦੋਵੇਂ ਨੂੰਹ ਸੱਸ ਰਲ ਕੇ ਨਾ,
ਹਾਂ। ਆਹੋ।
ਉਹਦੀ ਪਾਈਏ ਮਾਂ ਨਾਲ ਪਿਆਰ।
ਆਹੋ, ਚੱਲ ਠੀਕ ਹੈ ਫਿਰ।
ਤੇ ਜਿੰਨਾ ਹੁੰਦਾ ਨਾ, ਉਹਦੇ ਕੋਲ ਲਈ ਜਾਈਏ। ਮਾਂ ਉਹਦੀ ਹੈਗੀ ਦਲੇਰ ਬੜੀ।
ਅੱਛਾ।
ਲੈ, ਬੜੀ ਦਲੇਰ ਈ ਉਹਦੀ ਮਾਂ।
ਚੱਲ ਫਿਰ ਠੀਕ ਹੈ, ਕੋਈ ਨਹੀਂ, ਕੰਮ ਫਿਰ ਏਸੀ ਤੋਂ ਸਟਾਰਟ ਕਰਦੇ ਆਂ।
ਤੇ ਲੈ, ਨੇਕੀ ਔਰ ਪੂਛ ਪੂਛ।
ਹਾਂ। ਹਾਂ।
ਆਪਾਂ ਜਦੋਂ ਕਰਨਾ ਹੁਣੇ ਕਰੀਏ। ਕਾਲ ਕਰੇ ਸੋ, ਕੀ ਕਹਿੰਦੇ ਆ?
ਹਾਂ, ਆਜ ਕਰੇ ਸੋ ਕੱਲ।
ਕੱਲ, ਹਾਂ।
ਹਾਂ, ਹੋ ਗਿਆ।
ਕੱਲ ਕਰੇ ਸੋ ਅਬ।
ਅਬ।
ਤੇ ਝਾਈ, ਤੂੰ ਹੁਣੇ ਹੀ ਬਿਮਾਰ ਪਾਏ ਹਾਂ।
ਹਾਂ, ਚੱਲ ਠੀਕ ਹੈ ਫਿਰ।
ਹੈਨਾ? ਤੇ ਕਹਿ ਦਾਂਗੇ ਵਹੁਟੀ ਨੂੰ।
ਹਾਂ।
ਬਾਕੀ ਕਿਰਨ ਹੈ ਥੋੜੀ ਜਿਹੀ ਭੋਲੀ ਓ।
ਅੱਛਾ।
ਜਿੰਨੇ ਲਾਇਆ ਗੱਲੀਂ, ਚੱਲੀ।
ਉਹਦੇ ਨਾਲ ਮੈਂ ਤੁਰ ਚੱਲੀ। ਆਹੋ।
ਇਹਨੇ ਆਪਣੀਆਂ ਗੱਲਾਂ 'ਚ ਆ ਜਾਣਾ ਈ।
ਹਾਂ, ਚੱਲ ਠੀਕ ਹੈ।
ਕੋਈ ਗੱਲ ਨਹੀਂ, ਜੇ ਇਹਦੀ ਮਾਂ ਨੇ ਦਾਜ ਨਹੀਂ ਨਾ ਦਿੱਤਾ, ਕੰਧੀ 'ਚ ਹੁਆ, ਮੈਂ ਬੜਾ ਕੁਝ ਦੇਣਾ ਸੀ।
ਹਾਂ, ਤੇ ਵੇਖਣੇ ਆ ਨਾ ਭਲਾ।
ਹਾਂ, ਹੁਣ ਚੱਲ ਚੱਲ ਬਿਮਾਰ ਪੈ।
ਚੱਲ ਫਿਰ।
ਤੇ ਬਾਕੀ ਝਾਈ, ਜੇ ਕਿਤੇ ਇਹਦੀ ਮਾਂ ਰੋਟੀ ਅੱਜ ਦੇ ਦਿੰਦੀ ਨਾ ਡੱਬਿਆਂ 'ਚ ਪਾ ਕੇ।
ਹਾਂ, ਇਹਦੀ ਇੱਜ਼ਤ ਰਹਿ ਜਾਣੀ ਸੀ।
ਹੈਨਾ?
ਹਾਂ, ਇਹਨੂੰ ਚਾਹੀਦਾ ਸੀ। ਉਂਝ ਤੇ ਫੜਾਂ ਤੇ ਇੰਨੀਆਂ ਮਾਰਦੀ ਹੈ।
ਝਾਈ, ਫੜਾਂ ਨਹੀਂ ਮਾਰਦੀ, ਸੱਚੀ ਮੁੱਚੀ ਉਹ ਅਮੀਰ ਈ। ਮੈਂ ਕਹਿੰਨੀ ਕਿਤੇ ਰੋਟੀ ਦਾ ਟੇਬਲ ਉਹਨਾਂ ਨੇ ਭਰਤਾ ਕਿਤੇ।
ਅੱਛਾ, ਤੇ ਮਸਾਂ ਡੱਬੇ 'ਚ ਪਾ ਦਿੰਦੀ ਤੇ ਕੀ ਸੀ?
ਡੱਬੇ ਹਾਂ, ਨਾਲੇ ਰਾਤ ਦੀ ਰੋਟੀ ਆਪਣੀ ਬਚ ਜਾਣੀ ਸੀ, ਬਣੀ ਬਣਾਈ ਖਾ ਲੈਣੀ ਸੀ।
ਨਾਲੇ ਇਹਦੀ ਇੱਜ਼ਤ ਹੋ ਜਾਣੀ ਸੀ। ਹਾਂ।
ਚੱਲ ਝਾਈ, ਕੋਈ ਗੱਲ ਨਹੀਂ ਹੁਣ।
ਚੱਲ ਕੋਈ ਗੱਲ
ਕੋਈ ਗੱਲ ਨਹੀਂ, ਕਵਾਂਗੇ ਰਾਤੀ ਹੋਟਲੋਂ ਲਿਆ ਕੇ ਖਾ ਲੈ।
ਹਾਂ, ਫਿਰ ਹੋਰ ਕੀ ਕਰਾਂਗੇ?
ਚੱਲ ਝਾਈ, ਹੁਣ ਬਿਮਾਰ ਪੈ, ਬਿਮਾਰ।
ਚੱਲ ਠੀਕ ਹੈ।
ਚੱਲ, ਪਹਿਲਾਂ ਉਲਟੀਆਂ ਲਵਾ, ਗਰਮੀਆਂ 'ਚ ਉਲਟੀਆਂ ਆਂਦੀਆਂ ਈ।
ਆਹੋ, ਚੱਲ ਠੀਕ ਹੈ।
ਚੱਲ, ਚੱਲ, ਚੱਲ।
ਚੱਲ, ਚੱਲ।
ਝਾਈ ਜੀ ਨੂੰ ਕੀ ਹੋ ਗਿਆ?
ਝਾਈ ਜੀ, ਝਾਈ ਜੀ, ਕੀ ਹੋਇਆ ਝਾਈ ਜੀ?
ਧੀਏ, ਮੈਨੂੰ ਉਲਟੀਆਂ ਜਿਹੀਆਂ ਆਣ ਡਈਆਂ ਸੀ।
ਕਿਉਂ, ਹੋਇਆ ਕੀ? ਹੁਣੇ ਤੇ ਤੁਸੀਂ ਠੀਕ ਸੀ।
ਉਹ ਬਸ ਗਰਮੀ ਹੋ ਗਈ ਮੈਨੂੰ ਤੇ ਧੀਏ, ਕੀ ਕਰਾਂ?
ਗਰਮੀ ਹੋ ਗਈ? ਚਲੋ, ਤੁਹਾਨੂੰ ਕੋਈ ਠੰਡਾ ਬਣਾ ਦਿੰਨੀ ਆ।
ਹਾਂ, ਹਾਂ, ਹਾਂ। ਆਏ ਹਾਏ, ਮੈਂ ਤੇ ਬੜਾ ਦਿਲ ਨੂੰ ਕੁਛ ਹੋਣ ਡਿਆ ਧੀਏ।
ਚਲੋ, ਠੰਡਾ ਬਣਾ ਦਾਂ ਕੁਛ।
ਹਾਂ, ਘਬਰਾਹਟ ਬੜੀ ਪੈਣ ਡਈ ਮੈਨੂੰ।
ਝਾਈ ਜੀ, ਕੀ ਹੋ ਗਿਆ? ਕੀ ਹੋ ਗਿਆ ਝਾਈ ਜੀ?
ਪਤਾ ਨਹੀਂ, ਕਹਿੰਦੇ ਘਬਰਾਹਟ ਪੈ
ਘਬਰਾਹਟ ਜਿਹੀ ਹੋਣ ਡਈ, ਉਲਟੀਆਂ ਜਿਹੀ ਆਈ ਜਾਂਦੀਆਂ ਪਈਆਂ ਈ।
ਮੈਨੂੰ ਲੱਗਦਾ ਇਹਨਾਂ ਨੂੰ ਗਰਮੀ ਲੱਗ ਗਈ, ਮੈਂ ਕੋਈ ਠੰਡਾ ਬਣਾ ਕੇ ਲਿਆਨੀ ਆ।
ਹਾਏ ਝਾਈ ਜੀ, ਤੁਸੀਂ ਇੱਧਰ ਆਓ ਮੇਰੇ ਕਮਰੇ 'ਚ, ਮੈਂ ਤੁਹਾਨੂੰ ਪੱਖੀ ਝੱਲਦੀ। ਤੁਹਾਨੂੰ ਤਾਂ ਪਸੀਨਾ ਕਿੰਨਾ ਆਇਆ। ਹਾਏ, ਮੇਰੀ ਝਾਈ ਨੂੰ ਕੁਝ ਨਾ ਹੋਵੇ।
ਉੱਥੇ ਬਹਿ ਜਾਓ ਨਾ, ਏਸੀ ਲਾਗੇ।
ਝਾਈ ਕਹਿੰਦੀ ਇਹਨਾਂ ਦੇ ਕਮਰੇ 'ਚ, ਏਸੀ ਵਾਲੇ 'ਚ।
ਚੱਲ ਵੇਖ ਲੈ ਜਿਸ ਤਰ੍ਹਾਂ ਤੂੰ ਕਹਿੰਨੀ ਆ, ਚੱਲ ਰਹਿਣ ਦੇਣੇ, ਨਹੀਂ ਤੇ ਮੈਨੂੰ ਤੇ ਆਪਣੇ ਕਮਰੇ 'ਚ ਵੈਸੇ ਨੀਂਦਰ ਆਉਂਦੀ ਆ।
ਆ ਝਾਈ, ਚਲ ਆ।
ਚੱਲ।
ਆ ਜਾ, ਆ ਜਾ।
ਧੀ, ਚੱਲ।
ਦੁਬਾਰਾ ਉਲਟੀ ਆਈ ਤੇ ਨਹੀਂ?
ਨਹੀਂ, ਮੈਂ ਕਰ ਲਈ। ਆ ਜਾ।
ਨਹੀਂ, ਉਹਨਾਂ ਦਾ ਹੋ ਗਿਆ ਮੰਮੀ।
ਚੱਲ ਅੰਦਰ। ਝਾਈ, ਉਲਟੀ ਆਈ ਨਾ?
ਨਹੀਂ, ਉਹ ਨਹੀਂ।
ਆਈ, ਆਈ, ਝਾਈ, ਤੈਨੂੰ ਉਲਟੀ ਆਈ ਆ।
ਨਹੀਂ, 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 ਚੱਲ, ਚੱਲ ਤੂੰ ਅੰਦਰ ਚੱਲ।
ਮੰਮੀ, ਕੀ
ਨਹੀਂ, ਨਹੀਂ।
ਝਾਈ, ਤੈਨੂੰ ਉਲਟੀ ਆਈ ਆ।
ਨਹੀਂ, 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 ਮੈਂ ਕਰ ਲਈ।
ਝਾਈ, ਤੈਨੂੰ ਉਲਟੀ ਆਈ ਆ।
ਹਾਏ, ਹਾਏ, ਹਾਏ।
ਅੱਖਾਂ ਖੋਲ ਕੇ ਮੇਰੇ ਵੱਲ ਵੇਖ। ਆ ਵੇਖ, ਆਈ ਉਲਟੀ, ਆਈ ਉਲਟੀ। ਆ ਕਰ, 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 ਉਲਟੀ ਕਰ।
ਚਲੋ ਅੰਦਰ ਬਿਠਾਈਏ, ਤੁਸੀਂ ਬਾਰ ਬਾਰ ਬਾਹਰ ਕਿੱਥੇ
ਚੱਲ ਝਾਈ, ਚੱਲ, ਨਿੰਬੂ ਪਾਣੀ।
ਚੱਲ ਠੀਕ ਹੈ।
ਝਾਈ ਦਾ ਇਹੋ ਹਾਲ ਹੀ ਪੁੱਤ ਗਰਮੀਆਂ 'ਚ ਹੋ ਜਾਂਦਾ। ਇਹੋ ਹਾਲ ਹੀ ਝਾਈ ਮੇਰੀ ਦਾ ਹੋ ਜਾਂਦਾ ਵਿਚਾਰੀ ਦਾ।
ਕੀ ਕਰਾਂ?
ਹਾਏ।
ਹਾਏ।
ਆ ਜਾਓ, ਏਸੀ ਵਾਲੇ ਕਮਰੇ 'ਚ ਬਹਿ ਜਾਓ, ਏਸੀ ਚੱਲਣ ਡਿਆ।
ਨਹੀਂ, ਮੈਨੂੰ ਆਦਤ ਹੈਗੀ ਇੱਥੇ ਬਹਿਣ ਦੀ।
ਤੇਰਾ ਕਮਰਾ।
ਉਹ ਤੇਰਾ।
ਫਿਰ ਕੀ ਹੋ ਗਿਆ?
ਉਹ ਨਹੀਂ।
ਨਹੀਂ ਪੁੱਤ, ਇਹ ਸਾਡਾ ਕਮਰਾ, ਆ ਜਾ।
ਨਹੀਂ, ਨਹੀਂ।
ਲੈ, ਕਮਰੇ ਦਾ ਕੀ ਹੁੰਦਾ ਮੰਮੀ?
ਹਾਏ ਭੈਣ ਝਾਈ ਜੀ, ਕੀ ਹਾਲ ਹੋ ਗਿਆ ਤੁਹਾਡਾ?
ਕੀ ਕਰਾਂ?
ਗਰਮੀ ਦੇ ਕਮਰੇ 'ਚ ਗਰਮੀ ਵੀ ਬੜੀ ਹੈਗੀ ਹੈ।
ਤੇ ਮੰਮੀ, ਆਪਾਂ ਇਸ ਤਰ੍ਹਾਂ ਕਿਉਂ ਨਹੀਂ ਕਰਦੇ? ਝਾਈ ਜੀ ਦੇ ਕਮਰੇ ਦੇ ਵਿੱਚ ਆਪਾਂ ਏਸੀ ਲਵਾ ਲੈਨੇ ਆਂ।
ਪੁੱਤਰ, ਗੱਲ ਏਸੀ ਦੀ ਨਹੀਂ ਹੈਗੀ। ਮੇਰਾ ਪੁੱਤ ਏਸੀ ਲਿਆ ਕੇ ਲਾ ਸਕਦਾ। ਗੱਲ ਇਹ ਆ ਕਿ ਮੈਂ ਇਹਦੇ ਸਿਰ ਤੇ ਇੰਨਾ ਬੋਝ ਨਹੀਂ ਪਾਣਾ ਚਾਹੁੰਦੀ। ਮੇਰੇ ਪੁੱਤ ਨੇ ਸਾਰੇ ਘਰ ਦਾ ਖਰਚਾ ਚੁੱਕਿਆ ਹੋਇਆ। ਮੈਂ ਨਹੀਂ ਉਹਨੂੰ ਕਹਿਣਾ ਕਿ ਏਸੀ ਲਿਆ ਕੇ ਲਾ। ਕੋਈ ਗੱਲ ਨਹੀਂ ਝਾਈ ਜੀ, ਆਪਾਂ ਨੂੰਹ ਸੱਸ ਉਤਰੇ ਹੀ ਗੁਜ਼ਾਰਾ ਕਰ ਲਿਆ ਕਰਾਂਗੇ।
ਚੱਲ ਦੇਖ ਲੈ।
ਉੱਤੇ ਜਾ ਕੇ ਸੌਂ ਜਿਆ ਕਰਾਂਗੇ।
ਹਾਂ, ਚੱਲ ਕੋਠੇ ਹਾਂ, ਫਿਰ ਕੀ
ਪੱਖੀਆਂ ਝੱਲ ਲਿਆ ਕਰਾਂਗੇ। ਝਾਈ ਜੀ, ਤੁਸੀਂ ਮੈਨੂੰ ਆਪੇ ਤੇ ਕਹਿੰਦੇ ਹੁੰਦੇ ਸੀ, ਸੌਣ ਤੋਂ ਪਹਿਲਾਂ ਆਪਾਂ ਬਿਸਤਰਿਆਂ ਤੇ ਪਾਣੀ ਪਾ ਲਈਦਾ ਸੀ ਤੇ ਠੰਡਾ ਰਹਿੰਦਾ ਸੀ ਬਿਸਤਰਾ। ਝਾਈ ਜੀ, ਕੋਈ ਗੱਲ ਨਹੀਂ, ਟਾਈਮ ਪਾਸ ਕਰ ਲਾਂਗੇ।
ਹਾਂ, ਚੱਲ ਕੋਈ ਗੱਲ
ਤੇ ਮੰਮੀ ਜੀ, ਮੈਂ ਇੱਕ ਤੁਹਾਨੂੰ ਆਈਡੀਆ ਦਵਾਂ, ਜੇ ਤੁਸੀਂ ਬੁਰਾ ਨਾ ਮਨਾਓ ਤੇ।
ਨਹੀਂ ਨਹੀਂ ਪੁੱਤ, ਬੁਰਾ ਕਾਹਦਾ ਮਨਾਣਾ? ਤੂੰ ਗੱਲ ਕਰ, ਕਿਹੜੇ ਆਈਡੀਆ ਦੀ ਗੱਲ ਕਰਨ ਡਈ ਆ?
ਮੈਂ ਨਾ ਆਪਣੀ ਮੰਮੀ ਨੂੰ ਕਹਿ ਦਿੰਨੀ ਆ, ਉਹ ਮੈਨੂੰ ਪੈਸੇ ਦੇ ਦੇਣਗੇ ਤੇ ਏਸੀ ਆਪਾਂ ਲਾ ਲੈਨੇ ਆ।
ਨਾ ਨਾ ਪੁੱਤ, ਆਪਾਂ ਕਿਉਂ ਏਸੀ ਲੈਣਾ? ਆਪਾਂ ਤਾਂ ਤੁਹਾਡੇ ਕੋਲ ਅੱਗੇ ਨਹੀਂ ਕੁਝ ਲਿਆ। ਏਸੀ ਲੈ ਕੇ ਮੂੰਹ ਥੋੜਾ ਕਾਲਾ ਕਰਵਾਉਣਾ ਪੁੱਤ। ਨਾਲੇ ਦੂਜੀ ਗੱਲ, ਜੇ ਮੇਰੇ ਮੁੰਡੇ ਨੂੰ ਪਤਾ ਲੱਗ ਗਿਆ ਕਿ ਤੇਰੇ ਪੇਕਿਆਂ ਨੂੰ ਆਪਾਂ ਅੱਜ ਕੁਝ ਕਹਿ ਕੇ ਚੀਜ਼ਾਂ ਮੰਗੀਆਂ ਝਾਈ ਜੀ, ਫਿਰ ਸਾਡੀ ਬਦਨਾਮੀ ਹੋਏਗੀ।
ਹਾਂ, ਬਦਨਾਮੀ ਹੋਏਗੀ।
ਵਿਆਹ ਆਪਾਂ ਸਾਦਾ ਕਰ ਲਿਆ ਤੇ ਹੁਣ ਤੇਰੇ ਪੇਕਿਆਂ ਕੋ ਆਪਾਂ ਏਸੀ ਮੰਗਣ ਡਏ ਆ।
ਨਹੀਂ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਨੂੰ ਨਹੀਂ ਦੱਸਾਂਗੀ। ਇਹ ਗੱਲ ਨਾ ਸਾਡੇ ਦੋਵਾਂ ਵਿੱਚ ਹੀ ਰਹੂਗੀ, ਸਾਡੇ ਤਿੰਨਾਂ ਜਾਣਿਆਂ ਵਿੱਚ।
ਦੱਸੋ ਝਾਈ ਜੀ, ਤੁਸੀਂ ਕੀ ਕਹਿੰਦੇ ਜੇ?
ਚਲੋ ਜੀ, ਜਿਸ ਤਰ੍ਹਾਂ ਧੀਏ ਤੂੰ ਸਿਆਣੀ ਹੈ, ਵੇਖ ਲੈ ਮੇਰੀ ਹਾਲਤ ਤੇ ਵੇਖ ਲੈ ਜੋ ਮੇਰੀ ਹਾਲਤ ਹੋਣ ਡਈ ਹੈ।
ਮੈਨੂੰ ਤੇ ਮੰਮੀ ਕੋਈ ਪ੍ਰੋਬਲਮ ਨਹੀਂ, ਤੇ ਮੰਮੀ ਦਾ ਤੇ ਤੁਹਾਨੂੰ ਪਤਾ ਹੀ ਆ।
ਹਾਂ
ਪਰ ਪੁੱਤ, ਇਹ ਗੱਲ ਮੇਰੇ ਪੁੱਤ ਨੂੰ ਨਾ ਪਤਾ ਲੱਗੇ। ਤੂੰ ਇੰਜ ਕਰ, ਆਪਣੀ ਤੌਰ ਤੇ ਕਹਿ ਦੇ। ਮੈਂ ਨਹੀਂ ਤੈਨੂੰ ਕਹਿਣ ਡਈ ਝਾਈ ਜੀ, ਆਪਾਂ ਨੀ ਇਹਨੂੰ ਕਹਿਣ ਡੇ ਕਿ ਤੂੰ ਆਪਣੀ ਮੰਮੀ ਨੂੰ ਕਹਿ ਕੇ ਸਾਨੂੰ ਏਸੀ ਦੇਣ।
ਹਾਂ ਹਾਂ ਨਾ
ਨਾ ਪੁੱਤ, ਆਪਾਂ ਕਿਉਂ ਤੇਰੀ ਮੰਮੀ ਨੂੰ ਕਹਿਣਾ ਏਸੀ? ਕੋਈ ਗੱਲ ਨਹੀਂ, ਆਪਾਂ ਇਤਰੇ ਗੁਜ਼ਾਰਾ ਕਰਨਗੇ, ਆਪਾਂ ਨੀ ਤੈਨੂੰ ਕਹਿਣ ਡੇ। ਅੱਗੋਂ ਪੁੱਤ ਤੇਰੀ ਮਰਜ਼ੀ, ਜੇ ਤੂੰ ਆਪਣੀ ਮੰਮੀ ਨੂੰ ਕਹਿ ਵੀ ਦਵੇਂ, ਆਪਣੀ ਮੰਮੀ ਨੂੰ ਕਹਿ ਵੀ ਦਵੇਂ ਕਿ ਏਸੀ ਲੈ ਦੋ, ਉਹਨਾਂ ਨੇ ਤੇ ਲੈ ਹੀ ਦੇਣਾ, ਪਰ ਆਪਾਂ ਨਹੀਂ ਕਹਿੰਦੇ, ਆਪਣੀ ਮਰਜ਼ੀ ਕਰ ਪੁੱਤ।
ਤੇ ਫਿਰ ਮੈਂ ਕਹਿ ਦੇਵਾਂ ਉਹਨਾਂ ਨੂੰ?
ਪੁੱਤ, ਮੈਂ ਤੈਨੂੰ ਫੇਰ ਕਹਿਣ ਡਈ ਆ ਕਿ ਤੂੰ ਆਪਣੀ ਮਰਜ਼ੀ ਕਹਿ, ਸਾਡਾ ਨਾ ਸੋਚ ਤੂੰ, ਪਰ ਮੇਰੇ ਪੁੱਤ ਤੱਕ ਨਹੀਂ ਪਤਾ ਲੱਗਣਾ ਚਾਹੀਦਾ।
ਹਾਂ।
ਤੇਰੀ ਮਰਜ਼ੀ ਆ।
ਚਲੋ ਮੈਂ ਨਾ ਫਿਰ ਮੰਮੀ ਨਾਲ ਗੱਲ ਕਰ ਲੈਂਦੀ ਆ, ਤੇ ਟੈਨਸ਼ਨ ਨਾ ਲਓ, ਮੈਂ ਲਵਾ ਹੀ ਦਿੰਨੀ। ਇੰਨੀ ਗਰਮੀ ਹੈਗੀ, ਤੁਸੀਂ ਕਿਵੇਂ ਰਹੋਗੇ ਦੋਵੇਂ ਜਾਣੇ?
ਪੁੱਤ ਤੇਰੀ ਮਰਜ਼ੀ।
ਚਲੋ ਮੈਂ ਨਾ ਮੰਮੀ ਨਾਲ ਗੱਲ ਕਰਕੇ ਆਨੀ।
ਝਾਈ, ਆਹ ਤਾਂ ਕੰਮ ਸਵਰ ਗਿਆ ਈ ਹੈ।
ਹਾਏ, ਹਾਂ ਬਸ ਉਹੀ ਤੇ ਬਹੁਤ ਵਧੀਆ।
ਆ ਝਾਈ ਤੇਰੇ ਤੋਂ ਵੀ ਆਪਾਂ ਵੀ ਠੰਡੀ ਦੋਵੇਂ ਸੋਵਾਂਗੀਆਂ ਹੈ।
ਮੈਂ ਵੀ ਠੰਡੀ ਠੰਡੀ ਹਵਾ ਲਵਾਂਗੇ ਲੱਗੀ ਉਹ ਸਭ ਠੰਡਾ ਹੋ ਜਾਂਦੀ ਹੋ ਸਕਿਆ।
ਆਪ ਉਹ ਦੇਸੀ ਵਾਲੇ ਕਮਰੇ 'ਚ ਨਾ ਮੈਨੂੰ ਪਤਾ ਕਿੰਨਾ ਗੁੱਸਾ ਚੜਿਆ ਜਦੋਂ ਮੇਰੇ ਪੁੱਤ ਨੇ ਮੈਨੂੰ ਕਿਹਾ, ਮੰਮੀ ਜੀ ਆਖੇ ਨਾ ਕਿਰਨ ਗਰਮੀ ਤੋਂ ਬਗੈਰ ਨਹੀਂ ਰਹਿ ਸਕਦੀ, ਤੇਰੀ ਮਾਂ ਤੇ ਤੇਰੀ ਦਾਦੀ ਰਹਿ ਸਕਦੀਆਂ।
ਆ ਚੱਲ ਹਾਂ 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 ਹਾਂ।
ਚੱਲ ਖਾ ਪੁੱਤ, ਵੈਸੇ ਉਹ ਕਹਿੰਦਾ ਸੀ ਕਿ ਮੰਮੀ ਮੈਂ ਤੁਹਾਨੂੰ ਏਸੀ ਲਵਾ ਦੇਣਾ, ਮੈਨੂੰ ਪਤਾ ਉਹਨੇ ਲਵਾ ਦੇਣਾ, ਪਰ ਮੇਰਾ ਪੁੱਤ ਕਿਉਂ ਪੈਸੇ ਖਰਚ ਕਰੇ, ਇਹਨੇ ਕਿਹੜਾ ਉਧਰੋਂ ਕੁਝ ਲਿਆ, ਇੱਕ ਬ੍ਰੈਡ ਪਕੌੜਾ ਤੇ ਇੱਕ ਸਮੋਸਾ।
ਅੱਛਾ। ਹਾਂ ਹਾਂ, ਆਪਾਂ ਪੈਸੇ ਖਰਚੇ ਆ। ਆਹ ਆਹ ਚੱਲ ਠੀਕ, ਚੱਲ ਚੱਲ, ਤੁਹਾਡੀ ਸਕੀਮ ਵਧੀਆ ਹੋ ਗਈ ਉਹ।
ਚੱਲ ਝਾਈ, ਚੱਲ ਏਸੀ ਬਣ ਗਿਆ।
ਚੱਲ ਵਧੀਆ ਸਗੋਂ।
ਕੋਈ ਗੱਲ ਨਹੀਂ, ਇਸ ਵਾਰ ਇਹ ਕੰਮ ਕੀਤਾ, ਅਗਲੀ ਵਾਰੀ ਪੇਟ ਪੂਟ ਦਾ ਕੋਈ ਕੰਮ ਕਰ ਲਵਾਂਗੇ, ਪੇਟ ਖਰਾਬ ਕਰ ਲਈ ਉਹ ਵੀ ਦਾਦੀ ਦਾ।
ਹਾਂ, ਅਗਲੀ ਵਾਰੀ ਫਿਰ ਵੀ ਆ ਕੋਈ ਨਹੀਂ ਕੋਈ। ਆਹੋ ਆਹੋ, ਕੋਈ ਗੱਲ ਨਹੀਂ ਹੈਗੀ, ਤੂੰ ਟੈਨਸ਼ਨ ਨਹੀਂ ਲੈਣੀ ਬਸ।
ਚੁੱਪ ਕਰ ਝਾਈ। ਗੋਲਡੀ,
ਹਾਂ ਗੋਲਡੀ ਤੂੰ?
ਸ਼ਾਬਾਸ਼ ਤੁਹਾਡੇ, ਬੱਲੇ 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 ਬੱਲੇ। ਮੈਂ ਹੀ ਆ, ਭੂਤ ਥੋੜੀ ਆ। ਕਮਾਲ ਹੋ ਗਈ ਤੁਹਾਡੇ ਵਾਲੀ।
ਹਾਏ ਹਾਏ, ਅਸੀਂ ਕੀ ਕਿਹਾ ਵੇ?
ਅਸੀਂ ਕੀ ਕਿਹਾ ਵਾ? ਚਾਈ ਜਾ ਪਹਿਲੋਂ ਤੇ ਫਿਲਮਾਂ 'ਚ ਸ਼ੂਟਿੰਗ ਕਰਿਆ ਕਰ।
ਉਹ ਗੋਲਡੀ, ਮੈਂ ਨਾ ਝਾਈ ਜੀ ਨੂੰ ਕਹਿਣ ਡਈ ਸੀ ਕਿ ਝਾਈ ਜੀ ਤੁਸੀਂ ਦੱਸਦੇ ਸੀ ਨਾ ਕਿ ਪਿਆਜ਼ ਕੁੱਟ ਕੇ
ਹਾਂ
ਮੰਮੀ ਛੱਡੋ ਗੱਲ ਨੂੰ, ਛੱਡੋ ਛੱਡ ਛੱਡ ਦੋ ਗੱਲ, ਛੱਡ ਦੋ ਮੰਮੀ ਗੱਲ ਨੂੰ।
ਕਾਲਾ ਲੂਣ ਪਾ ਕੇ ਪਾਣੀ ਪੀ ਲਈਏ ਫਿਰ ਉਲਟੀ ਨਹੀਂ ਆਉਂਦੀ।
ਛੱਡ ਦਿਓ ਗੱਲ ਨੂੰ। ਮੈਨੂੰ ਬਿਲਕੁਲ ਵਧੀਆ ਨਹੀਂ ਲੱਗਿਆ ਕਿ ਤੁਸੀਂ ਜੋ ਸਕੀਮਾਂ ਕਰਕੇ ਉਹਨੂੰ ਕਹਿ ਦਿੱਤਾ ਨਾ ਕਿ ਆਪਣੀ ਮਾਂ ਕੋਲੋਂ ਏਸੀ ਮੰਗਾ ਲਾ। ਮੈਨੂੰ ਵਧੀਆ ਨਹੀਂ ਲੱਗਾ।
ਨਾ ਪੁੱਤ।
ਝਾਈ, ਇੱਧਰ ਮੇਰੇ ਵੱਲ ਵੇਖ।
ਨਾ, ਨਾ।
ਆਪਾਂ ਤਾਂ ਕੁਛ ਵੀ ਨਹੀਂ ਕਿਹਾ।
ਕਿਹਾ ਹੀ ਨਹੀਂ ਏਸੀ ਦਾ।
ਅੱਛਾ।
ਹਾਂ, ਆਪਾਂ ਥੋੜੀ ਕੁਛ ਵੀ ਕਿਹਾ।
ਮੇਰੇ ਕੰਨ ਨਹੀਂ ਵੱਜਣ ਡਏ।
ਉਹ ਆਪੇ ਕਹਿੰਦੀ ਵੀ
ਜਿੱਥੋਂ ਤੱਕ ਮੈਨੂੰ ਵੀ ਫਿਕਰ ਆ ਮੰਮੀ ਕਿ ਤੁਸੀਂ ਏਸੀ 'ਚ ਹੀ ਸੌਂਦੇ ਰਹੇ ਹੋ, ਤੁਹਾਨੂੰ ਉਸ ਤਰ੍ਹਾਂ ਨਹੀਂ ਨੀਂਦ ਆਉਂਦੀ, ਠੀਕ ਹੈ? ਮੈਂ ਸਵੇਰ ਦਾ ਫੋਨ ਕਰ ਦਿੱਤਾ, ਅੱਜ ਰਾਤ ਏਸੀ ਘਰ ਵਿੱਚ ਇੰਸਟਾਲ ਹੋ ਜਾਣਾ ਆ, ਠੀਕ ਹੈ? ਏਸੀ ਮੈਂ ਬਾਏ ਕਰ ਲਿਆ ਵਾ। ਮੈਨੂੰ ਵੀ ਪਤਾ ਇਸ
ਹਾਏ ਪੁੱਤਰ, ਕੋਈ ਲੋੜ ਹੀ ਨਹੀਂ ਸੀ, ਕੋਈ ਗੱਲ ਨਹੀਂ ਗੀ।
ਤੁਸੀਂ ਇੱਕ ਰਾਤ ਸਿਰਫ ਸੁੱਤੇ ਹੋ, ਇੱਕਦਮ ਗਰਮੀ ਹੋ ਗਈ, ਉਹਦਾ ਪਤਾ ਨਹੀਂ ਲੱਗਾ, ਨਹੀਂ ਤੇ ਮੈਂ ਪਹਿਲੋਂ ਹੀ ਲਵਾ ਦੇਣਾ ਸੀਗਾ। ਗਰਮੀ ਇੱਕਦਮ ਹੋ ਗਈ ਆ। ਇੱਕ ਰਾਤ ਸੁੱਤੇ ਹੋ, ਸਵੇਰੇ ਮੈਂ ਕਹਿ ਦਿੱਤਾ ਅੱਜ ਰਾਤ ਏਸੀ ਇੰਸਟਾਲ ਹੋਣਾ ਵਾ। ਮੈਨੂੰ ਵੀ ਫਿਕਰ ਹੁੰਦੀ ਆ ਸਾਰੀ। ਤੁਸੀਂ ਚੰਗਾ ਨਹੀਂ ਕਰਦੇ, ਸਕੀਮਾਂ ਲਾਉਣ ਡਏ ਜੇ ਕਿ ਗਾਂਹ ਵੀ ਇਸ ਤਰ੍ਹਾਂ ਕਰਿਆ ਕਰਾਂਗੇ ਅਸੀਂ। ਮੰਗਤੇ ਬਣ ਰਹੇ ਹੋ, ਮੰਗਤੇ ਬਣ ਰਹੇ ਹੋ।
ਨਹੀਂ ਨਹੀਂ, ਮੈਂ ਕੋਈ ਮੰਗਤੀ ਥੋੜਾ ਹੈਗੀ ਆ।
ਮੰਮੀ।
ਆਪਾਂ ਕੋਈ ਮੰਗਤੇ ਥੋੜਾ ਹੈਗੇ ਪੁੱਤ।
ਮੰਮਾ, ਇਸ ਚੀਜ਼ ਦੀ ਨਾ ਅਰਦਾਸ ਕਰਿਆ ਕਰੋ ਰੱਬ ਨੂੰ ਕਿ ਰੱਬਾ, ਸਾਡੇ ਦਰਾਂ ਤੋਂ ਕੋਈ ਖਾਲੀ ਹੱਥ ਨਾ ਮੁੜੇ, ਸਾਨੂੰ ਇੰਨਾ ਕੁ ਦੇ ਕੇ ਰੱਖ। ਤੇ ਤੁਸੀਂ ਖੁਦ ਮੰਗਣ ਵੱਲ ਤੁਰ ਰਹੇ ਹੋ। ਹੁਣ ਤੁਹਾਡੇ ਕੋਲ ਜਵਾਬ ਨਹੀਂ ਦੋਵਾਂ ਕੋਲ ਕੋਈ ਆ ਰਿਹਾ। ਕਿਉਂ ਮੰਗਣਾ? ਜਿਹਨੇ ਕੁੜੀ ਦੇ ਦਿੱਤੀ ਆਪਣੀ, ਤੇ ਉਹ ਮਗਰ ਕੀ ਰਹਿ ਗਿਆ? ਅਗਰ ਇਹ ਕੁੜੀ ਮਾੜੇ ਸੁਭਾਅ ਦੀ ਆਉਂਦੀ, ਲੜਾਈ ਝਗੜੇ ਵਾਲੀ ਆਉਂਦੀ ਤੇ ਸਮਾਨ ਲੈ ਕੇ ਆਉਂਦੀ, ਤੇ ਤੁਸੀਂ ਦੱਸਾਂ ਕੀ ਕਹਿਣਾ ਸੀ? ਇਹ ਸਮਾਨ ਅਸੀਂ ਸਿਰ 'ਚ ਮਾਰਨਾ, ਸਾਨੂੰ ਤੇ ਕੁੜੀ ਤੇ ਚੰਗੀ ਮਿਲਦੀ। ਤੇ ਹੁਣ ਤੇ ਰੱਬ ਨੇ ਤੁਹਾਨੂੰ ਕੁੜੀ ਚੰਗੀ ਦਿੱਤੀ ਆ। ਇਹ ਨਹੀਂ ਸੋਚਦੇ ਕਿ ਜੇ ਆਪਾਂ ਨਹੀਂ ਨਾ ਕੁਛ ਲਿਆ, ਸਿੰਪਲ ਮੈਰਿਜ ਕੀਤੀ ਹੈ ਨਾ, ਉਹਨਾਂ ਦੀ ਨਿਗਾਹ ਦੇ ਵਿੱਚ ਆਪਣੀ ਸ਼ਾਨ ਕਿੰਨੀ ਵਧੀ ਹੋਏਗੀ, ਆਪਣੀ ਰਿਸਪੈਕਟ ਕਿੰਨੀ ਵਧੀ ਹੋਏਗੀ। ਮੇਰੀ ਤੇ ਵਧਣੀ ਵਧਣੀ, ਨਾਲ ਤੁਹਾਡੀ ਵੀ ਵਧੀ ਹੋਏਗੀ। ਤੁਸੀਂ ਇਹ ਚੀਜ਼ਾਂ ਸੋਚਦੇ ਹੀ ਨਹੀਂ ਪਏ, ਤੁਸੀਂ ਭੁੱਖੇ ਬਣ ਰਹੇ ਹੋ।
ਨਹੀਂ ਨਹੀਂ ਪੁੱਤ, ਮੈਂ ਭੁੱਖੀ ਥੋੜਾ ਹੈਗੀ ਆ।
ਤੇ ਫਿਰ ਮੰਮਾ ਕਿਉਂ
ਰੱਬ ਦਾ ਦਿੱਤਾ ਮੇਰੇ ਘਰ ਸਾਰਾ ਕੁਝ ਆ।
ਹੈਗਾ ਨਾ, ਫਿਰ ਵੀ ਆਪਾਂ ਨੂੰ ਥੁੜ ਲੱਗਣ ਡਈ ਆ। ਸਿਰਫ ਇੱਕ ਏਸੀ ਦੀ ਜਗ੍ਹਾ ਗੱਲ ਕਰਕੇ, 30-35 ਹਜ਼ਾਰ ਦੀ ਚੀਜ਼ ਕਰਕੇ ਆਪਾਂ ਦੂਜਿਆਂ ਨੂੰ ਕਹਿੰਦੇ ਸਾਨੂੰ ਲਿਆ ਕੇ ਦਿਓ। ਇਹ ਸੋਚੋ, ਜਿਸ ਦਿਨ ਮੰਮੀ ਉਹਨਾਂ ਨੂੰ ਪਤਾ ਲੱਗ ਗਿਆ ਜਾਂ ਕਿਰਨ ਨੂੰ ਸਮਝ ਆ ਗਈ ਇਸ ਗੱਲ ਦੀ ਕਿ ਇਹ ਦੋਵੇਂ ਜਾਣੀਆਂ ਮੇਰੀਆਂ ਸੱਸਾਂ ਜਿਹੜੀਆਂ ਵਾ ਨਾ, ਇਹ ਲਾਲਚ ਕਰਦੀਆਂ ਵਾ, ਤੁਹਾਡੀ ਕੀ ਰਿਸਪੈਕਟ ਰਹੇਗੀ? ਕੋਈ ਰਹੇਗੀ?
ਮੰਮਾ, ਦਾਤੇ ਬਣਨਾ ਚਾਹੀਦਾ ਆ, ਭਿਖਾਰੀ ਨਹੀਂ ਬਣਨਾ ਚਾਹੀਦਾ। ਬਾਕੀ ਮੇਰੇ ਨਾਲੋਂ ਵੱਧ ਉਮਰ ਆ ਤੁਹਾਡੀ, ਮੇਰੇ ਨਾਲੋਂ ਵੱਧ ਸਮਝਦਾਰ ਹੋ ਤੁਸੀਂ, ਮੇਰੇ ਨਾਲੋਂ ਵੱਧ ਦੁਨੀਆ ਵੇਖੀ ਆ ਤੁਸੀਂ। ਸੁਧਰਨਾ ਆ ਸੁਧਰ ਜੋ, ਨਹੀਂ ਸੁਧਰਨਾ ਤੁਹਾਡੀ ਮਰਜ਼ੀ ਹੈ। ਬਾਕੀ ਇੱਕ ਗੱਲ ਮੇਰੀ ਫਾਈਨਲ ਆ ਕਿ ਉਹਨਾਂ ਦੇ ਘਰੋਂ ਚੀਜ਼ ਨਹੀਂ ਕੋਈ ਆਏਗੀ।
ਜਸਬੀਰ, ਗੱਲ ਤੇ ਵੱਡੀ ਬੜੀ ਸੋਹਣੀ ਕਰਕੇ ਗਿਆ ਏ।
ਚਾਈ ਜੀ, ਸਹੀ ਗੱਲ ਕਰਕੇ ਗਿਆ। ਆਪਾਂ ਭਿਖਾਰੀ ਤੇ ਹੈਗੇ ਆ, ਆਪਾਂ ਮੰਗਤੇ ਆ। ਉਹ ਗੱਲ ਵੱਖਰੀ ਆ ਕਿ ਆਪਾਂ ਸਟੈਂਡਰਡ ਦੇ ਮੰਗਤੇ ਆ, ਟੌਰ ਦੇ ਕੱਪੜੇ ਪਾਏ ਆ, ਹੱਥ ਵਿੱਚ ਠੂਠਾ ਨਹੀਂ ਸਾਡੇ ਹੈਗਾ, ਲੇਕਿਨ ਕੰਮ ਸਾਡਾ ਮੰਗਤਿਆਂ ਵਾਲਾ ਹੀ ਆ। ਉਹਨੇ ਕਿਹਾ ਦਾਤੇ ਬਣੋ ਕਿ ਸਾਡੇ ਦਰ ਤੋਂ ਕੋਈ ਖਾਲੀ ਨਾ ਜਾਵੇ।
ਖਾਲੀ ਨਾ ਜਾਵੇ।
ਮੰਗਤੇ ਨਾ ਬਣੋ।
ਹਾਂ।
ਚਾਈ ਜੀ, ਮੈਂ ਤੇ ਪੁੱਠੇ ਹੱਥਾਂ ਨਾਲ ਲਾਏ ਕੰਨਾਂ ਨੂੰ ਹੱਥ।
ਤੇ ਮੈਂ ਵੀ ਲਾ ਤੇਰੇ ਨਾਲ ਹੀ।
ਆਪਾਂ ਮੰਗਤੇ ਨਹੀਂ ਬਣਨਾ।
ਬਣਨਾ।
ਆਪਾਂ ਬਣਨਾ ਹੈ ਦਾਤੇ, ਕਿ ਸਾਡੇ ਦਰ ਤੇ ਜਿਹੜਾ ਆਵੇ ਖਾਲੀ ਨਾ ਜਾਵੇ।
ਦਾਤੇ। ਖਾਲੀ ਨਾ ਜਾਵੇ।
ਇਹ ਵਾਕਈ ਆਪਾਂ ਮੰਗਤਿਆਂ ਵਾਲਾ ਕੰਮ ਕਰਨ ਡਏ ਆ।
ਹਾਂ।
ਕਿ ਮੰਗਣਾ, ਇਹ ਚੀਜ਼ਾਂ ਨਹੀਂ ਸਹੀ।
ਹਾਂ।
ਇੱਧਰ ਆਓ।
ਚਲੋ।
ਹੁਣ ਇਹਨਾਂ ਨੂੰ ਵੀ ਕਹਿ ਦਈਏ।
ਆਹੋ।
ਅੜਿਆ ਸਾਹਮਣੇ ਆ ਨਾ ਸਾਡੇ।
ਆਹੋ।
ਇਹਨਾਂ ਵਿੱਚੋਂ ਵੀ ਕੋਈ, ਪੁਸ਼ਪਿੰਦਰ ਭੈਣ ਜੀ ਕਿਤੇ ਹੈਗੇ ਲਾਗੇ?
ਹਾਂ, ਕੈਮਰਾ ਫੜ ਲਓ।
ਉਧਰ ਹੀ ਚੱਲਦੇ ਆਪਾਂ।
ਆਹੋ, ਉਧਰ ਹੀ ਚੱਲਦੇ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ
ਜੀ। ਕਿਵੇਂ ਹੋ ਸਾਰੇ ਜਾਣੇ? ਹੋਪ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਸਾਡੀਆਂ ਵੀਡੀਓਜ਼ ਨੂੰ ਪਿਆਰ ਦਿੰਦੇ ਹੋਵੋਗੇ। ਤੇ ਅੱਜ ਦੀ ਜਿਹੜੀ ਸਟੋਰੀ ਬਣਾਈ ਗਈ ਆ, ਉਹ ਬਣਾਈ ਗਈ ਆ ਦਹੇਜ ਨਹੀਂ ਲੈਣਾ, ਪਰ ਲੈਣਾ।
ਬਿਲਕੁਲ ਜੀ, ਅੱਜ ਦੀ ਸਟੋਰੀ 'ਚ ਇਹ ਵਿਖਾਇਆ ਗਿਆ ਹੈ ਕਿ ਮਤਲਬ ਦਾਜ ਆਪਾਂ ਬਿਲਕੁਲ ਨਹੀਂ ਲਿਆ, ਲੇਕਿਨ ਬਹਾਨੇ ਬਹਾਨੇ ਨਾਲ ਜਿਹੜੀਆਂ ਚੀਜ਼ਾਂ ਮੰਗਦੇ ਆ, ਉਹ ਚੀਜ਼ ਪ੍ਰਤੀ ਆਪਾਂ ਬਣਾਇਆ ਗਿਆ। ਵੇਖੋ, ਬੜਾ ਸੋਹਣਾ ਇਹਦੇ ਵਿੱਚ ਮੈਸੇਜ ਦਿੱਤਾ ਗਿਆ ਹੈਗਾ। ਮੇਰੇ ਬੇਟੇ ਨੇ ਬਹੁਤ ਅੱਛਾ ਮੈਸੇਜ ਦਿੱਤਾ ਹੈ ਕਿ ਦਾਤੇ ਬਣੋ, ਭਿਖਾਰੀ ਨਹੀਂ ਬਣਨਾ।
ਭਿਖਾਰੀ ਭਿਖਾਰੀ ਨਹੀਂ ਬਣਨਾ।
ਆਪਾਂ ਮਤਲਬ ਕਿਸੇ ਢੰਗ ਨਾਲ ਮੰਗਦੇ ਚੀਜ਼ ਤੇ ਉਹ ਵੀ ਭਿਖਾਰੀਆਂ ਵਾਲੀ ਗੱਲ ਆ।
ਲਿੱਤਾ ਨਹੀਂ, ਪਰ ਇਨਡਾਇਰੈਕਟਲੀ ਅਸੀਂ ਮੰਗੀ ਜਾਂਦੇ ਮੰਗੀ ਜਾਂਦੇ ਪਏ ਵੀ ਇਹ ਹੋਣਾ ਚਾਹੀਦਾ।
ਮੰਗੀ ਜਾਂਦੇ ਇਹ ਚੀਜ਼ ਹੋਣਾ ਚਾਹੀਦਾ। ਜਾਂ ਫਿਰ ਆਪਾਂ ਕਿਸੇ ਢੰਗ ਨਾਲ ਕਈ ਸੱਸਾਂ, ਹਰ ਕੋਈ ਨਹੀਂ, ਕਈ ਸੱਸਾਂ ਸੁਣਾ ਵੀ ਦਿੰਦੀਆਂ ਕਿ ਉਹਦੇ ਪੁੱਤ ਦੇ ਵਿਆਹ ਵਿੱਚ ਇੰਨਾ ਕੁਝ ਮਿਲਿਆ।
ਇੰਨਾ ਕੁਛ ਮਿਲਿਆ। ਹਾਂ, ਤੇ ਸਾਡੇ ਪੁੱਤ ਦੇ ਵਿਆਹ 'ਚ ਕੁਛ ਵੀ ਨਹੀਂ।
ਇਹ ਚੀਜ਼ਾਂ ਨਾ ਕਹੋ। ਇੱਕ ਆਪਾਂ ਮਤਲਬ ਸਮਾਜ ਨੂੰ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਨ ਡਏ ਆ ਆਪਣੀ ਟੀਮ ਜ਼ਰੀਏ।
ਹਾਂਜੀ।
ਆਪਣੀ ਟੀਮ ਜ਼ਰੀਏ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਨ ਡਏ ਆ ਤੇ ਪਲੀਜ਼ ਇਹ ਗੱਲ ਨੂੰ ਅੰਡਰਸਟੈਂਡ ਕਰਿਓ। ਜਿਹੜੇ ਲੋਕ ਦਹੇਜ ਨਹੀਂ ਲੈਂਦੇ, ਬਿਲਕੁਲ ਨਹੀਂ ਮੁੰਡੇ ਲੈਂਦੇ ਹੈਗੇ, ਤੇ ਉਹ ਕਈ ਉਹਨਾਂ ਦੀਆਂ ਮਾਵਾਂ ਬਹਾਨੇ ਨਾਲ, ਇਹ ਤੇ ਆਪਾਂ ਇੱਕ ਸਟੋਰੀ ਵੀ ਅਗਾਂਹ ਬਣਾਵਾਂਗੇ, ਗਰਮੀਆਂ ਥੋੜ੍ਹੀਆਂ ਹੋਰ ਹੋ ਜਾਣ, ਤੇ ਉਹ ਬਹਾਨੇ ਬਹਾਨੇ ਨਾਲ ਚੀਜ਼ਾਂ ਇਸ ਤਰ੍ਹਾਂ ਲੈਂਦੀਆਂ ਹੈਗੀਆਂ। ਤੇ ਇਹ ਕੰਮ ਬੰਦ ਕਰੋ ਜੀ। ਇਸ ਤਰ੍ਹਾਂ ਵਾਕਈ ਤੁਹਾਡੇ ਮੁੰਡੇ ਦੀ ਇੱਜ਼ਤ ਕਿੰਨੀ ਸਹੁਰਿਆਂ ਵਿੱਚ ਵਧੀ ਆ ਕਿ ਤੁਹਾਡੇ ਮੁੰਡੇ ਨੇ ਉੱਥੋਂ ਇੱਕ ਚੀਜ਼ ਨਹੀਂ ਲਈ।
ਤੇ ਤੁਹਾਡੀ ਇਹ
ਤੁਹਾਡੀ ਕਿੰਨੀ ਇੱਜ਼ਤ ਵਧੀ ਹੈ, ਕਿਉਂਕਿ ਉੱਥੇ ਪਤਾ ਮੁੰਡੇ ਨੂੰ ਕੀ ਕਹਿਣਾ ਕਿਸੇ ਨੇ, ਤੁਹਾਡੇ ਪੁੱਤ ਨੂੰ ਕੀ ਕਹਿਣਾ ਹੈ? ਤੁਹਾਡੇ ਪੁੱਤ ਦੀ ਇੱਜ਼ਤ ਘੱਟ ਹੋਣੀ, ਉੱਥੇ ਤੁਹਾਡੀ ਇੱਜ਼ਤ ਜ਼ਿਆਦਾ ਹੋਣੀ। ਲੋਕਾਂ ਨੇ ਕਹਿਣਾ ਮਾਂ ਪਿਓ ਦੀ ਕਿੱਡੀ ਵਧੀਆ ਸ਼ਿਕਸ਼ਾ ਹੈਗੀ ਆ।
ਹਾਂ।
ਇਹ ਚੀਜ਼ ਹੋਣੀ ਆ।
ਕਿ ਮਾਂ ਪਿਓ ਦੀ ਕਿੱਡੀ ਵੱਡੀ ਸ਼ਿਕਸ਼ਾ ਹੈਗੀ ਆ ਕਿ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਇਹ ਸੰਸਕਾਰ ਦਿੱਤੇ ਕਿ ਪੁੱਤ, ਆਪਾਂ ਕੁਝ ਨਹੀਂ ਲੈਣਾ।
ਬਿਲਕੁਲ ਜੀ।
ਬਿਲਕੁਲ।
ਨਾਲੇ ਜਿਹਨੇ ਤੁਹਾਨੂੰ ਧੀ ਦੇਤੀ, ਉਹਨੇ ਸਭ ਤੇ ਚਲੋ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਬੈਲ ਆਈਕਨ ਦਬਾਇਆ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਤੁਹਾਨੂੰ ਸਾਰੀਆਂ ਪਹੁੰਚ ਸਕਣ ਤੇ ਚੈਨਲ ਨੂੰ ਜਿੰਨੇ ਤੋਂ ਵੱਧ ਤੋਂ ਵੱਧ ਹੋ ਸਕੇ ਪਿਆਰ ਦਿਓ ਜੀ।
ਉਹਨੇ ਸਭ ਕੁਝ ਦੇ ਦਿੱਤਾ ਬਸ।
Thank you ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।